ਮੇਰਾ ਹੈਗਾ ਜੀ ASA Kuldeep Singh ਜੀ, SSF ਰਾਹੋਂ ਤੋਂ ਜੀ ਮੈਂ। ਹਾਂਜੀ।
ਆਹ ਜਿਹੜਾ ਦੁਰਘਟਨਾ ਹੋਈ ਹੈ, ਕਿਸ ਤਰ੍ਹਾਂ?
ਇਹ ਭਾਜੀ ਮੁੰਡਾ ਇਹਦੇ ਦੱਸਣ ਮੁਤਾਬਕ ਕਹਿੰਦਾ ਗਾ ਵੀ 2:35 ਤੇ ਮੈਂ ਜਾਂ 3:35 ਬਾਰੇ ਕਿੰਨੇ ਵਜੇ ਕਹਿ ਰਿਹਾ, ਇੱਧਰੋਂ ਰਾਹੋਂ ਤੇ ਲੁਧਿਆਣਾ ਸਾਈਡ ਨੂੰ ਜਾ ਰਿਹਾ ਸੀਗਾ ਜੀ। ਸਾਨੂੰ ਕਿਸੇ ਰਾਹਗੀਰ ਨੇ ਕਾਲ ਕੀਤੀ ਪੈਦਾ ਕਰਕੇ ਉੱਥੇ ਐਕਸੀਡੈਂਟ ਹੋ ਗਿਆ। ਅਸੀਂ ਆ ਕੇ ਦੇਖਿਆ ਆ ਤੇ ਅਸੀਂ ਲੋਕਾਂ ਦੀ ਹੈਲਪ ਦੇ ਨਾਲ ਇਹ ਟਰੈਕਟਰ ਕਢਾ ਕੇ ਪਾਸੇ ਨੂੰ ਤੇ ਇੱਕ ਪਾਸੇ ਟ੍ਰੈਫਿਕ ਅਸੀਂ ਚਾਲੂ ਕਰਾਈ ਆ, ਤੇ ਬਾਕੀ ਹੁਣ JCB ਵਾਲੇ ਨੂੰ ਜਾਂ ਕਰੇਨ ਵਾਲੇ ਨੂੰ ਬੁਲਾ ਕੇ ਇਹ ਟਰੈਲੀ ਵੀ ਪਾਸੇ ਕਰਾ ਕੇ ਟੋਟਲੀ ਆਪਾਂ ਕਲੀਅਰ ਕਰਾਉਣਾ ਹੋਰ 10 ਮਿੰਟਾਂ ਨੂੰ।
ਭਾਜੀ, ਤੁਹਾਨੂੰ ਬਿਲਕੁਲ ਸਿੱਧੀ ਰੋਡ ਤੇ ਸੀਗੀ ਟਰੈਲੀ, ਇਹ ਪਾਰਟੀ ਆ, ਤੁਹਾਨੂੰ ਕੀ ਲੱਗ ਰਿਹਾ ਟਰੈਲੀ ਹੋਊ ਸਪੀਡ ਕਿੰਨੀ ਕੁ?
ਜੀ। ਦੇਖੋ, ਲੱਗਦਾ ਤਾਂ ਹੈਗਾ ਹੈ, ਬਾਕੀ ਇਹ ਮੁੰਡੇ ਨੂੰ ਪਤਾ ਹੈ, ਲੱਗਦਾ ਹੈ ਵੀ ਸ਼ਾਇਦ ਓਵਰ ਸਪੀਡ ਵਿੱਚ ਵੀ ਹੋਵੇ, ਪਰ ਇਹ ਕਹਿ ਰਿਹਾ ਮੇਰਾ ਮਤਲਬ ਬੱਸ ਵਾਲੇ ਨੇ ਮੈਨੂੰ ਸਾਈਡ ਮਾਰੀ ਜਾਂ ਐਨੀ ਵੀ ਪਤਾ ਨਹੀਂ ਕੀ ਹੋਇਆ, ਪਰ ਜਿਸ ਹਿਸਾਬ ਨਾਲ ਲੱਗਦਾ ਆ ਓਵਰ ਸਪੀਡ ਹੋ ਸਕਦਾ ਮੁੰਡਾ ਇਹ।
ਕੋਈ ਭਾਜੀ ਕੋਈ ਨੁਕਸਾਨ ਕਿਸੇ ਤੇ ਸੱਟ ਚੋਟ?
ਨੁਕਸਾਨ ਤੋਂ ਬਚਾਇਆ ਹੈ। ਮੁੰਡੇ ਨੇ ਪੁੱਛਿਆ ਸੀਗਾ ਵੀ ਜੇ ਤੈਨੂੰ ਪ੍ਰੋਬਲਮ ਹੈ ਤਾਂ ਤੈਨੂੰ ਲੈ ਜਾਂਦੇ ਆ, ਇਹ ਕਹਿੰਦਾ ਨਹੀਂ ਭਾਜੀ, ਮੈਨੂੰ ਕੋਈ ਸੱਟ ਚੋਟ ਜਾਂ ਹੋਰ ਕਿਸੇ ਨੂੰ ਵੀ ਲੱਗੀ ਨਹੀਂ ਹੈਗੀ, ਬਿਲਕੁਲ ਸਹੀ ਹੈ।
ਆਪਣੀ ਭਾਜੀ ਪਾਰਟੀ ਕਿੰਨੇ ਕੁ ਟਾਈਮ ਦੇ ਵਿੱਚ ਪਹੁੰਚ ਗਈ?
ਅਸੀਂ ਉਹ 5-7 ਮਿੰਟ ਚ ਪਹੁੰਚ ਗਏ ਜਦੋਂ ਕਾਲ ਆਈ ਆ, ਅਸੀਂ 5-7 ਮਿੰਟ ਚ ਪਹੁੰਚ ਗਏ।